ਸਾਡਾ ਤਾਂ ਬਿਲਕੁਲ ਵੀ ਮਨ ਨਹੀਂ ਹੈਗਾ ਵੀ ਅਸੀਂ ਹੁਣ ਵੋਟ ਦਈਏ ਇੱਦਾਂ ਦੀ ਗੰਦੀ ਸਰਕਾਰ ਨੂੰ।
ਤੁਸੀਂ ਖੁਦ ਸੋਚੋ, ਕਿਸੇ ਦਾ ਪੱਚੀ ਸੌ ਨਾਲ ਘਰ ਸਰਦਾ ਹੈਗਾ?
ਪੱਚੀ ਸੌ ਰੁਪਏ ਮਹੀਨਾ ਤਨਖਾਹ ਤੇ ਕੰਮ ਚੌਵੀ ਘੰਟੇ।
ਕਰਾਂਗੇ, ਕਰਦੇ ਕਰਦੇ ਪੰਜ ਸਾਲ ਇਦਾਂ ਹੀ ਕੱਢ ਦਿੰਦੇ ਨੇ, ਹਨਾ? ਤੇ ਜੇ ਹੁਣ ਪਤਾ ਹੈ ਕਿ ਫਿਰ ਇਲੈਕਸ਼ਨ ਹੋ ਰਹੇ ਆ, ਤੇ ਜੇ ਕੰਮ ਸਾਡੀਆਂ ਆਸ਼ਾ ਵਰਕਰਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਸਰ, ਇਹ ਤਾਂ ਕੰਮ ਗਲਤ ਹੈ ਨਾ।
ਵਰਕਰਾਂ ਨੂੰ ਘਰ ਵਿੱਚ ਨਜ਼ਰਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੁੱਗਣੀ ਤਾਂ ਤਨਖਾਹ ਕੀ ਕਰਨੀ ਸੀ, ਸਾਡੇ ਪਹਿਲੇ ਜਿਹੜੇ ਮਿਲਦੇ ਸੀ ਪੈਸੇ ਉਹ ਵੀ ਬੰਦ ਕਰ ਦਿੱਤੇ। ਸਰਕਾਰ ਨੇ ਕਿਹਾ ਸੀਗਾ ਕਿ ਮ- ਔਰਤਾਂ ਨੂੰ ਅਸੀਂ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਸਰਕਾਰ ਨੂੰ ਮਿਲ ਰਿਹਾ। ਸਰਕਾਰ ਸਾਨੂੰ ਅੱਗੇ ਵਧਾਉਣ ਦੀ ਜਗ੍ਹਾ ਪਿੱਛੇ ਨੂੰ ਖਿੱਚ ਰਹੀ ਹੈ ਤੇ ਸਾਡੇ ਆਗੂਆਂ ਨੂੰ ਤੰਗ ਕਰਕੇ ਸਾਨੂੰ ਪ੍ਰੋਟੈਸਟ ਜਾਂ ਕੁਝ ਵੀ ਕਰਨ ਤੋਂ ਮਨਾ ਕਰ ਰਹੀ ਹੈਗੀ।
ਇਹ ਤੇ ਇੱਕ ਗੁੰਡਿਆ ਰਾਜ ਜਿਸ ਹਿਸਾਬ ਨਾਲ ਹੋ ਜਾਂਦਾ ਨਾ ਕਿ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਕੀ ਉਹਨਾਂ ਵਿਚਾਰੀਆਂ ਨੇ ਤੁਹਾਡੇ ਤੇ ਹਥਿਆਰ ਲੈ ਕੇ ਹਮਲਾ ਕਰਨਾ ਸੀ ਜਿਹੜਾ ਤੁਹਾਨੂੰ ਉਹਨਾਂ ਤੇ ਡਰ ਹੋਇਆ, ਜਿਹੜਾ ਤੁਸੀਂ ਉਹਨਾਂ ਨੂੰ ਅੰਦਰ ਬੰਦ ਕਰਦੇ ਪਏ ਹੋ? ਨਜ਼ਰਬੰਦ ਕਰਨ ਦਾ ਮਤਲਬ ਤਾਂ ਇਹੀ ਹੋ ਗਿਆ ਨਾ ਕਿ ਸਾਨੂੰ ਉਹ ਤੋਂ ਖਤਰਾ ਹੈ।
ਮਜਬੂਰੀ ਬੰਦੇ ਨੂੰ ਮਜਬੂਰ ਕਰਦੀ ਆ ਬਾਹਰ ਜਾਣ ਤੇ। ਤੇ ਜੇ ਹੁਣ ਸਾਨੂੰ ਸਾਡੀ ਹੀ ਮਿਹਨਤ ਦਾ ਫਲ ਨਹੀਂ ਮਿਲਣਾ, ਤੇ ਇੱਧਰ ਦੀ ਸਰਕਾਰ ਤੇ ਤਾਂ ਦੇਖੋ ਲਾਹਨਤ ਹੀ ਆ।
ਲੋ- ਲੀਡਰਾਂ ਨੂੰ ਸਵਾਲ ਕਰੋਗੇ?
ਸਰ, ਜੇ ਮਿਲਣਗੇ ਤਾਂ ਜ਼ਰੂਰ ਕਰਾਂਗੇ। ਪਹਿਲੇ ਨੰਬਰ ਤੇ ਉਹ ਸਾਨੂੰ ਮਿਲਣ ਹੀ ਨਹੀਂ ਦਿੰਦੇ ਆਪਣੇ ਨਾਲ, ਉਹ ਕਿਸੇ ਨਾਲ ਮੁਲਾਕਾਤ ਕਰਨ ਹੀ ਨਹੀਂ ਦਿੰਦੇ। ਸਾਨੂੰ ਟਾਈਮ ਦਿੰਦੇ ਆ, ਅੱਗੇ ਅੱਗੇ ਟਾਈਮ ਦੇ ਦਿੰਦੇ ਆ, ਪਰ ਮਿਲਦੇ ਹੈ ਨਹੀਂਗੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੇਸ਼ ਭਰ ਦੇ ਵਿੱਚ, ਪੰਜਾਬ ਦੇ ਵਿੱਚ ਵੀ ਲੋਕ ਸਭਾ ਚੋਣਾਂ ਦਾ ਮਾਹੌਲ ਭਖ ਚੁੱਕਿਆ ਹੈ। ਚੋਣਾਂ ਚੱਲ ਰਹੀਆਂ ਨੇ, ਪੰਜਾਬ ਵਿੱਚ ਚੋਣਾਂ ਹੋਣੀਆਂ ਨੇ ਇੱਕ ਤਰੀਕ ਨੂੰ। ਤਾਂ ਇਹ ਸਾਰੇ ਕਾਸੇ ਦੇ ਵਿੱਚ ਲੋਕਾਂ ਦੇ ਮੁੱਦੇ ਜਿਹੜੇ ਆ ਉਹ ਅੱਗੇ ਆਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਲੀਡਰ ਜਦੋਂ ਲੋਕਾਂ ਕੋਲੋਂ ਵੋਟਾਂ ਮੰਗਣ ਜਾਂਦੇ ਨੇ ਤਾਂ ਲੋਕ ਅੱਜ ਕੱਲ੍ਹ ਸਵਾਲ ਕਰ ਰਹੇ ਨੇ। ਜਥੇਬੰਦੀਆਂ ਨੇ ਵੀ ਇਹ ਨਵੀਂ ਪਿਰਤ ਪਾਈ ਹੈ ਕਿ ਲੋਕ ਲਗਾਤਾਰ ਸਵਾਲ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਅੱਜ ਕੁਝ ਆਸ਼ਾ ਵਰਕਰਾਂ ਇਕੱਠੀਆਂ ਹੋਈਆਂ ਨੇ ਜਲੰਧਰ ਦੇ ਵਿੱਚ, ਆਪਣੇ ਨਾਲ ਗੱਲਬਾਤ ਕਰਾਂਗੇ ਇਹਨਾਂ ਦੀ ਕੀ ਡਿਮਾਂਡ ਆ। ਮੈਮ, ਤੁਸੀਂ ਆਪਣਾ ਨਾਮ ਤੇ ਆਪਣੀ ਆਰਗੇਨਾਈਜੇਸ਼ਨ ਦੱਸ ਦਿਓ ਜੀ, ਅੱਜ ਕਿਹੜੀ ਡਿਮਾਂਡ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਤੁਸੀਂ ਫੂਕਣ ਲੱਗੇ ਹੋ?
ਮੈਂ ਆਸ਼ਾ ਗੁਪਤਾ, ਜਲੰਧਰ ਦੀ ਪ੍ਰੈਜ਼ੀਡੈਂਟ ਅਰਬਨ ਦੀ। ਅੱਜ ਅਸੀਂ ਭਗਵੰਤ ਮਾਨ ਦਾ ਪੁ- ਪੁਤਲਾ ਇਸ ਕਰਕੇ ਫੂਕਿਆ ਜਾ ਰਿਹਾ, ਜਦੋਂ ਭਗਵੰਤ ਮਾਨ ਦੀ ਸਰਕਾਰ ਹੋਂਦ ਵਿੱਚ ਆਈ ਸੀ, ਸਾਨੂੰ ਕਿਹਾ ਗਿਆ ਸੀਗਾ ਕਿ ਸਰਕਾਰ ਜਿਹੜੀ ਹੋਏਗੀ ਆਮ ਲੋਕਾਂ ਦੀ ਸਰਕਾਰ ਹੋਏਗੀ, ਮੈਂ ਕੋਈ ਸਿਕਿਉਰਿਟੀ ਨਹੀਂ ਰੱਖੂ, ਆਮ ਲੋਕੀ ਆ ਕੇ ਮੇਰੇ ਨਾਲ ਗੱਲ ਕਰ ਸਕਣਗੇ। ਜਦ ਕਿ ਹੁਣ ਕਿ ਸਾਡੇ ਆਗੂ ਜਿਹੜੇ ਪ੍ਰਧਾਨ ਬੋ- ਹੈਗੇ ਨੇ, ਉਹਨਾਂ ਨੇ ਘਰ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ, ਜਦ ਕਿ ਸਾਡਾ ਕੋਈ ਪ੍ਰੋਗਰਾਮ ਨਹੀਂ ਹੁੰਦਾ, ਫਿਰ ਵੀ ਉਹਨਾਂ ਦੇ ਘਰ ਪੁਲਿਸ ਮੁਲਾਜ਼ਮ ਬਿਠਾ ਕੇ ਉਹਨਾਂ ਨੂੰ ਸ਼ਾਮ ਤੱਕ ਨਜ਼ਰਬੰਦ ਕਰ ਦਿੰਦੇ ਹੈਗੇ। ਇਹ ਦੱਸੋ ਸਰਕਾਰ ਦਾ ਕਿੱਥੋਂ ਤੱਕ ਰੂਲ ਸਹੀ ਹੈ? ਸਾਨੂੰ ਸਰਕਾਰ ਆਈ ਸੀ, ਕਹਿੰਦੀ ਸੀ ਤੁਹਾਡੀ ਨਾ ਤਨਖਾਹ ਅਸੀਂ ਦੁੱਗਣੀ ਕਰਾਂਗੇ, ਜਦ ਕਿ ਸਾਡਾ ਪਹਿਲਾਂ ਕੋਵਿਡ ਦਾ ਪੱਚੀ ਸੌ ਰੁਪਇਆ ਮਿਲਦਾ ਸੀ, ਉਹ ਵੀ ਬੰਦ ਕਰ ਦਿੱਤਾ। ਦੁੱਗਣੀ ਤਾਂ ਤਨਖਾਹ ਕੀ ਕਰਨੀ ਸੀ, ਸਾਡੇ ਪਹਿਲੇ ਜਿਹੜੇ ਮਿਲਦੇ ਸੀ ਪੈਸੇ ਉਹ ਵੀ ਬੰਦ ਕਰ ਦਿੱਤੇ। ਸਰਕਾਰ ਨੇ ਕਿਹਾ ਸੀਗਾ ਕਿ ਮ- ਔਰਤਾਂ ਨੂੰ ਅਸੀਂ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਸਰਕਾਰ ਨੂੰ ਮਿਲ ਰਿਹਾ। ਸਰਕਾਰ ਸਾਨੂੰ ਅੱਗੇ ਵਧਾਉਣ ਦੀ ਜਗ੍ਹਾ ਪਿੱਛੇ ਨੂੰ ਖਿੱਚ ਰਹੀ ਹੈ ਤੇ ਸਾਡੇ ਆਗੂਆਂ ਨੂੰ ਤੰਗ ਕਰਕੇ ਸਾਨੂੰ ਪ੍ਰੋਟੈਸਟ ਜਾਂ ਕੁਝ ਵੀ ਕਰਨ ਤੋਂ ਮਨਾ ਕਰ ਰਹੀ ਹੈਗੀ।
ਆ- ਆਸ਼ਾ ਵਰਕਰ ਦੇ ਤੌਰ ਤੇ ਤੁਹਾਡਾ ਕੰਮ ਕੀ ਰਹਿੰਦਾ, ਸਾਰੀ ਦਿਨਚਰਿਆ ਕੀ ਰਹਿੰਦੀ ਜੇ ਤੁਸੀਂ ਆਸ਼ਾ ਵਰਕਰ ਦੇ ਤੌਰ ਤੇ ਕੰਮ ਕਰਦੇ ਹੋ?
ਸਾਡੀ ਜਿਹੜੀ ਡਿਊਟੀ ਹੈ ਚੌਵੀ ਆਵਰਸ ਦੀ ਹੈ। ਸਾਨੂੰ ਜਦੋਂ ਐਂਟੀਨੇਟਲ ਜਾਂ ਪ੍ਰੈਗਨੈਂਟ ਔਰਤ ਹੁੰਦੀ ਹੈ, ਫੋਨ ਕਰਦੇ, ਸਾਨੂੰ ਉਸੇ ਵੇਲੇ ਉਹਦੇ ਨਾਲ ਤੁਰਨਾ ਪੈਂਦਾ ਹੈਗਾ। ਸਾਡਾ ਕੋਈ ਰੋਟੀ ਦਾ ਟਾਈਮ ਨਹੀਂ ਹੈ, ਕੋਈ ਰੈਸਟ ਦਾ ਟਾਈਮ ਨਹੀਂ, ਕੋਈ ਸਾਡਾ ਕੋਈ ਟਾਈਮ ਨਹੀਂ ਰੱਖਿਆ ਗਿਆ ਹੈਗਾ। ਤੇ ਜਦ ਕਿ ਸਰਕਾਰ ਸਾਨੂੰ ਪੈਸੇ ਦੇਣ ਤੋਂ, ਤਨਖਾਹ ਲਗਾਉਣ ਤੋਂ ਪਿੱਛੇ ਹਟ ਰਹੀ ਹੈਗੀ ਹੈ।
ਹੁਣ ਜਦੋਂ ਲੋਕ ਸਭਾ ਚੋਣਾਂ ਆਈਆਂ ਨੇ, ਕੀ ਫਿਰ ਜਦੋਂ ਲੀਡਰ ਆਉਂਦੇ ਨੇ ਉਹਨਾਂ ਨੂੰ ਸਵਾਲ ਕਰਦੇ ਹੋ ਕਿ ਤੁਹਾਡੀਆਂ ਡਿਮਾਂਡਸ ਨੇ, ਤੁਹਾਡੇ ਤਨਖਾਹ ਦੀ ਗੱਲ ਆ, ਭੱਤਿਆਂ ਦੀ ਗੱਲ ਆ?
ਜਦੋਂ ਇਹ ਚੋਣਾਂ ਆ ਗਈਆਂ ਹੈਗੀਆਂ, ਸਰਕਾਰ ਨੇ ਸਾਡੇ ਨਾਲ ਕੀ ਕੀਤਾ? ਸਾਨੂੰ ਅਠਵੰਜਾ ਸਾਲ ਦੀ ਰਿਟਾਇਰਮੈਂਟ ਦੀ ਲੈਟਰ ਦੇਤੀ। ਸੈਲਰੀ ਸਾਡੀ ਹੈ ਨਹੀਂ ਆ, ਰਿਟਾਇਰਮੈਂਟ ਸਾਡੀ ਕਾਹਦੀ ਕਰ ਰਹੇ ਨੇ? ਜਦ ਕਿ ਜਿਹੜੇ ਕੰਮ ਕਰਨ ਵਾਲੀਆਂ ਔਰਤਾਂ ਹੈਗੀਆਂ ਨੇ, ਕੁਛ ਬਹੁਤ ਨੀਡੀ ਪਰਸਨ ਵਿਧਵਾ ਔਰਤਾਂ ਨੇ ਜਿਹੜੀਆਂ ਕੰਮ ਕਰ ਰਹੀਆਂ ਆ, ਉਹਨਾਂ ਦੇ ਪੈਸੇ ਵਧਾਉਣ ਦੀ ਜਗ੍ਹਾ ਸਰਕਾਰ ਕਹਿ ਰਹੀ ਸੀ ਔਰਤਾਂ ਦੇ ਮੈਂ ਹੱਕ ਵਿੱਚ ਗੱਲ ਕਰੂੰਗੀ, ਜਦ ਕਿ ਔਰਤਾਂ ਨੂੰ ਹੀ ਪਿੱਛੇ ਧੱਕ ਰਿਹਾ ਹੈਗਾ ਆ। ਇਹ ਸਰਕਾਰ ਲਈ ਚੰਗਾ ਨਹੀਂ। ਅਸੀਂ ਸਰਕਾਰ ਨੂੰ ਆਪਣਾ ਆਪ ਆਪ ਸਰਕਾਰ ਆਪਣੀ ਸਰਕਾਰ ਕਿਹਾ ਸੀਗਾ, ਪਰ ਸਰਕਾਰ ਨੇ ਸਾਨੂੰ ਸਾਰਿਆਂ ਨੂੰ ਪਿੱਛੇ ਕਰ ਦਿੱਤਾ ਹੈਗਾ ਆ। ਆਪਣੇ ਲਈ ਉਹਨੇ ਸਿਕਿਉਰਿਟੀ ਸਭ ਤੋਂ ਜ਼ਿਆਦਾ ਲਗਾ ਲਈ ਹੋਈ ਹੈ, ਜਦ ਕਿ ਉਹ ਕਹਿੰਦਾ ਸੀ ਮੈਂ ਕੋਈ ਸਿਕਿਉਰਿਟੀ ਨਹੀਂ ਰੱਖਾਂਗਾ ਗੱਲ ਕਰਨ ਲਈ।
ਮੈਮ, ਤੁਸੀਂ ਵੀ ਆ ਜਾਓ ਜੀ ਅੱਗੇ। ਕਿੱਦਾਂ ਦਾ ਕਿੱਦਾਂ ਦਾ ਰਵੱਈਆ ਰਹਿੰਦਾ ਜੀ ਜਦੋਂ ਤੁਸੀਂ ਵਿਚਰਦੇ ਹੋ? ਲੀਡਰ ਅੱਜ ਕੱਲ੍ਹ ਤਾਂ ਸਾਰੇ ਪਾਸੇ ਜਿਹੜੇ ਤੁਰੇ ਫਿਰਦੇ ਨੇ ਵੋਟਾਂ ਲਈ, ਤੁਸੀਂ ਵੀ ਲੀਡਰਾਂ ਨੂੰ ਸਵਾਲ ਕਰੋਗੇ?
ਸਰ, ਜੇ ਮਿਲਣਗੇ ਤਾਂ ਜ਼ਰੂਰ ਕਰਾਂਗੇ। ਪਹਿਲੇ ਨੰਬਰ ਤੇ ਉਹ ਸਾਨੂੰ ਮਿਲਣ ਹੀ ਨਹੀਂ ਦਿੰਦੇ ਆਪਣੇ ਨਾਲ, ਉਹ ਕਿਸੇ ਨਾਲ ਮੁਲਾਕਾਤ ਕਰਨ ਹੀ ਨਹੀਂ ਦਿੰਦੇ। ਸਾਨੂੰ ਟਾਈਮ ਦਿੰਦੇ ਆ, ਅੱਗੇ ਅੱਗੇ ਟਾਈਮ ਦੇ ਦਿੰਦੇ ਆ, ਪਰ ਮਿਲਦੇ ਹੈ ਨਹੀਂ ਗੇ। ਹਰ ਵਾਰੀ ਇਦਾਂ ਹੀ ਕਹਿ ਦਿੰਦੇ ਆ, ਹੋਰ ਤਾਂ ਕੁਝ ਨਹੀਂ ਅਸੀਂ ਕਹਿ ਸਕਦੇ।
ਕੀ ਕੀ ਡਿਮਾਂਡ ਨੇ, ਕਿੱਦਾਂ ਦਾ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਆਸ਼ਾ ਵਰਕਰ ਦੇ ਤੌਰ ਤੇ ਕੰਮ ਆ ਕਿਵੇਂ ਬਿਹਤਰ ਹੋ ਸਕਦਾ, ਡਿਮਾਂਡ ਕੀ ਹੈ ਤੁਹਾਡੀ?
ਸਰ, ਸਾਡਾ ਚੌਵੀ ਘੰਟੇ ਕੰਮ ਆ। ਸਾਨੂੰ ਇਹ ਹੁੰਦਾ ਆ ਕਿ ਜਿੱਦਾਂ ਸਾਰਿਆਂ ਦੀ ਸੈਲਰੀ ਲੱਗੀ, ਸਾਡੀ ਵੀ ਲੱਗੇ। ਸਾਨੂੰ ਸੈਲਰੀ ਸਾਡੀ ਕੁਛ ਨਹੀਂ ਹੈਗੀ, ਪੱਚੀ ਸੌ ਰੁਪਏ 'ਚ ਕੁਛ ਹੈਗਾ ਇਨਸੈਂਟਿਵ ਆ ਸਾਨੂੰ।
ਤੁਹਾਡੀ ਸੈਲਰੀ ਪੱਚੀ ਸੌ ਰੁਪਇਆ ਮਹੀਨਾ ਹੈ?
ਹਾਂਜੀ, ਹੁਣ ਫਿਲਹਾਲ ਕੀਤੀ ਹੋਈ ਆ। ਪਹਿਲੇ ਸਾਨੂੰ ਕੋਵਿਡ ਦਾ ਪੱਚੀ ਸੌ ਆਉਂਦਾ ਸੀ, ਸਰਕਾਰ ਸਭ ਦੀ ਵਧਾਉਂਦੀ ਆ, ਪਰ ਸਾਡੀ ਉਹਨਾਂ ਨੇ ਕੱਟ ਦਿੱਤੀ। ਉਹ ਵੀ ਪੱਚੀ ਸੌ ਕੱਟ ਦਿੱਤਾ ਹੋਇਆ, ਸਿਰਫ ਪੱਚੀ ਸੌ ਤੇ ਰੱਖਿਆ ਹੋਇਆ ਤੇ ਇਨਸੈਂਟਿਵ ਬੇਸ ਆ ਸਾਡਾ। ਤੇ ਕੁ- ਤੁਸੀਂ ਖੁਦ ਸੋਚੋ, ਕਿਸੇ ਦਾ ਪੱਚੀ ਸੌ ਨਾਲ ਘਰ ਸਰਦਾ ਹੈਗਾ?
ਪੱਚੀ ਸੌ ਰੁਪਇਆ ਮਹੀਨਾ ਤਨਖਾਹ ਤੇ ਕੰਮ ਚੌਵੀ ਘੰਟੇ, ਡਿਊਟੀ ਚੌਵੀ ਘੰਟੇ।
ਹਾਂਜੀ ਹਾਂਜੀ, ਇਨਸੈਂਟਿਵ ਆ, ਹਾਂਜੀ ਹਾਂਜੀ। ਤੇ ਜੇ ਅਸੀਂ ਪੇਸ਼ੈਂਟ ਨੂੰ ਅਸੀਂ ਸਮਝ ਹੀ ਨਹੀਂ ਆਉਂਦੀ, ਜਦੋਂ ਵੀ ਕਵੇ ਰਾਤ ਨੂੰ ਦਿਨੇ ਲੈ ਕੇ ਜਾਣਾ ਪੈਂਦਾ ਆ। ਕੰਮ ਤਾਂ ਕਰਦੇ ਹੀ ਆ ਨਾ ਅਸੀਂ। ਤੇ
ਇੱਦਾਂ ਵੀ ਹੈ ਕਿ ਇੰਨੇ ਪੈਸਿਆਂ 'ਚ ਤਾਂ ਗੁਜ਼ਾਰਾ ਕਿੱਦਾਂ ਹੁੰਦਾ, ਉਹ ਮੁਸ਼ਕਲ ਹੁੰਦਾ, ਕੋਈ ਹੋਰ ਕੰਮ ਵੀ ਕਰਨਾ ਪੈਂਦਾ ਨਾਲ ਨਾਲ ਕੁਝ ਤੁਹਾਡੇ ਨਾਲ ਦਿਆਂ ਨੂੰ ਜਾਂ ਤੁਹਾਨੂੰ?
ਸਰ, ਇਨਸੈਂਟਿਵ ਬੇਸ ਹੁੰਦਾ ਆ, ਫਿਰ ਉਹ ਜਦੋਂ ਮਰਜ਼ੀ ਬੁਲਾ ਲੈਂਦੇ, ਫਿਰ ਹੋਰ ਅਸੀਂ ਕੰਮ ਕਰ ਵੀ ਨਹੀਂ ਸਕਦੇ, ਇੱਕੋ ਕੰਮ ਤੇ ਹੀ ਹੁੰਦੇ ਆ ਜੀ।
ਤੁਸੀਂ ਦੱਸੋ ਜੀ, ਕਿੱਦਾਂ ਦੇ ਕੰਮ ਦੇ ਹਾਲਾਤ ਹੁੰਦੇ, ਤਜਰਬਾ ਕਿੱਦਾਂ ਹੁੰਦਾ ਪਿੰਡਾਂ ਵਿੱਚ ਵਿਚਰਦੇ ਹੋ ਲੋਕਾਂ ਦੇ ਨਾਲ?
ਸਰ, ਸਾਡਾ ਪਿੰਡਾਂ ਦਾ ਤਾਂ ਨਹੀਂ ਆ, ਸਾਡਾ ਸ਼ਹਿਰਾਂ ਦਾ ਆ।
ਤੁਹਾਡਾ ਸ਼ਹਿਰ ਦਾ ਹੈ।
ਹਾਂਜੀ, ਜਦੋਂ ਅਸੀਂ ਘਰ ਡੋਰ ਟੂ ਡੋਰ ਜਾਈਦਾ ਆ, ਕੋਈ ਸਾਡੇ ਨਾਲ ਮਿਸਬਿਹੇਵ ਵੀ ਕਰਦੇ ਆ, ਕੋਈ ਦਰਵਾਜ਼ਾ ਵੀ ਨਹੀਂ ਖੋਲ੍ਹਦੇ, ਯਾਨੀ ਕਿ ਸਾਨੂੰ ਬਹੁਤ ਜ਼ਿਆਦਾ ਮੁਸੀਬਤਾਂ ਆਉਂਦੀਆਂ ਉਦੋਂ। ਅਸੀਂ ਇਹ ਮਤਲਬ ਕਿ ਸ਼ਹਿਰੀ ਬੰਦਿਆਂ ਨੂੰ ਮਨਾਉਣਾ ਬਹੁਤ ਜ਼ਿਆਦਾ ਔਖਾ ਕੰਮ ਆ। ਪਿੰਡਾਂ 'ਚ ਤਾਂ ਇਹ ਆ ਕਿ ਅਸੀਂ ਥੋੜ੍ਹੀ ਬਹੁਤ ਗੱਲ ਕਰਾਂਗੇ, ਲੋਕ ਇਕੱਠੇ ਹੋ ਜਾਂਦੇ ਆ, ਲੇਕਿਨ ਸ਼ਹਿਰੀ ਬੰਦਿਆਂ ਦਾ ਤਾਂ ਦਰਵਾਜ਼ਾ ਖੋਲ੍ਹਣਾ ਬੜਾ ਔਖਾ ਉਹਨਾਂ ਦਾ, ਉਹਨਾਂ ਲਈ ਤਾਂ। ਔਰ ਇੰਨੀ ਧੁੱਪ ਵਿੱਚ ਅਸੀਂ ਡੋਰ ਟੂ ਡੋਰ ਜਾਣਾ ਬਹੁਤ ਔਖਾ ਕੰਮ ਹੋ ਜਾਂਦਾ ਸਾਡੇ ਲਈ, ਲੇਕਿਨ ਫਿਰ ਵੀ ਉਹ ਸਾਡਾ ਰਿਸਪੋਂਸ ਸਾਡਾ ਫੇਲ ਹੀ ਹੋ ਜਾਂਦਾ ਇੱਕ ਕਿਸਮ ਦਾ, ਜਦੋਂ ਨਹੀਂ ਆਉਂਦੇ।
ਕਰੋਨਾ ਕਰੋਨਾ ਤੋਂ ਲੈ ਕੇ ਹੁਣ ਤੱਕ ਦਾ ਕੰਮ ਦਾ ਬੋਝ ਵੱਧ ਵੀ ਗਿਆ ਹੋਊਗਾ।
ਸਰ, ਕੰਮ ਦਾ ਬੋਝ ਤਾਂ ਵਧਿਆ ਹੀ ਹੋਇਆ ਆ, ਸਾਡੇ ਲਈ ਤਾਂ ਕੰਮ ਕਦੀ ਘਟਿਆ ਹੀ ਨਹੀਂ, ਸਗੋਂ ਉਲਟਾ ਜਿਹੜਾ ਮੈਡਮਾਂ ਦਾ ਕੰਮ ਵੀ ਹੁੰਦਾ ਉਹ ਵੀ ਸਾਨੂੰ ਹੀ ਕਰਨਾ ਪੈਂਦਾ ਆ। ਉਹਨਾਂ ਦਾ ਕੰਮ ਵੀ ਅਸੀਂ ਆਪ ਖੁਦ ਕਰ ਰਹੀਆਂ ਆ, ਉਹਨਾਂ ਦੇ ਰਜਿਸਟਰ ਬਣਾਉਣੇ, ਆਪਣੇ ਰਜਿਸਟਰ ਬਣਾਉਣੇ, ਸਾਨੂੰ ਡਬਲ ਡਬਲ ਕੰਮ ਹੋ ਗਿਆ।
ਤੇ ਫਿਰ ਹੁਣ ਵੋਟ ਪਾਉਂਗੇ? ਹੈ ਮਨ ਕਿਸੇ ਦਾ ਕਿ ਯਾਰ ਇਸ ਨੂੰ ਵੋਟ ਪਾਈਏ, ਸ਼ਾਇਦ ਸਾਡੀ ਅ, ਤਕਦੀਰ ਬਦਲ ਜੇ, ਸਾਡਾ ਕੰਮ ਦੇ ਹਾਲਾਤ ਸੁਧਰ ਜਾਣ?
ਸਰ, ਜਿੱਦਾਂ ਦਾ ਅਸੀਂ ਹਾਲਾਤ ਦੇਖ ਰਹੇ ਹਾਂ ਨਾ, ਸਾਡਾ ਤਾਂ ਬਿਲਕੁਲ ਵੀ ਮਨ ਨਹੀਂ ਹੈਗਾ ਵੀ ਅਸੀਂ ਹੁਣ ਵੋਟ ਦਈਏ ਇੱਦਾਂ ਦੀ ਗੰਦੀ ਸਰਕਾਰ ਨੂੰ, ਕਿ ਜਿਹੜਾ ਸਾਡਾ ਸੋਚ ਹੀ ਨਹੀਂ ਰਹੀ। ਸਾਨੂੰ ਤਾਂ ਸੜਕਾਂ 'ਚ ਰੋਲਿਆ ਪਿਆ ਉਹਨਾਂ ਨੇ ਉੱਦਾਂ ਹੀ, ਤੇ ਫਿਰ ਅਸੀਂ ਇਹਨਾਂ ਨੂੰ ਵੋਟ ਦੇ ਕੇ ਕੀ ਕਰਾਂਗੇ? ਜਦ ਸਾਨੂੰ ਆਪਣੇ ਪੈਸੇ ਹੀ ਦਿੱਤੇ ਸਾਨੂੰ ਨਹੀਂ ਮਿਲ ਰਹੇ, ਤਾਂ ਅਸੀਂ ਫਿਰ ਵੋਟ ਪਾ ਕੇ ਕੀ ਕਰਾਂਗੇ? ਅਸੀਂ ਤਾਂ ਦੁਖੀ ਹਾਂ ਇਸ ਸਰਕਾਰ ਤੋਂ।
ਮੈਮ, ਕੀ ਲੱਗਦਾ ਕਿ ਆਸ਼ਾ ਵਰਕਰ ਦੇ ਤੌਰ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਭੱਤੇ ਘੱਟ ਆ, ਇਨਸੈਂਟਿਵ ਘੱਟ ਆ, ਫਿਰ ਜਦੋਂ ਵੋਟਾਂ ਦੇ ਦਿਨ ਆਉਂਦੇ ਆ, ਕਿਸੇ ਪਾਰਟੀ ਲਈ ਵੋਟ ਕਰਨ ਦਾ ਮਨ ਹੁੰਦਾ ਕਿ ਆਹ ਪਾਰਟੀ ਸਾਡੀ ਤਕਦੀਰ ਬਦਲ ਸਕਦੀ ਹੈ?
ਸਰ, ਜਿੱਦਾਂ ਦਾ ਹੁਣ ਹਾਲਾਤ ਅਸੀਂ ਦੇਖਦੇ ਪਏ ਆ ਹਨਾ, ਕਿੰਨੇ ਸਾਲਾਂ ਤੋਂ ਇਹ ਕੰਮ ਚੱਲਦਾ ਆ ਰਿਹਾ ਤੇ ਕਿਸੇ ਨੇ ਕੁਝ ਸੋਚਿਆ ਸਾਡੇ ਬਾਰੇ ਫਿਲਹਾਲ ਹੈ ਤਾਂ ਹੈ ਨਹੀਂ ਹਨਾ। ਪਰ ਇਹਨਾਂ ਵੋਟਾਂ ਤੇ ਫਿਰ ਇਲੈਕਸ਼ਨਾਂ ਤੇ ਨਹੀਂ ਜੀ ਅਸੀਂ ਕਰਾਂਗੇ ਕਰਾਂਗੇ ਕਰਦੇ ਕਰਦੇ ਪੰਜ ਸਾਲ ਇਦਾਂ ਹੀ ਕੱਢ ਦਿੰਦੇ ਨੇ ਹਨਾ। ਤੇ ਜੇ ਹੁਣ ਪਤਾ ਹੈ ਕਿ ਫਿਰ ਇਲੈਕਸ਼ਨ ਹੋ ਰਹੇ ਆ ਤੇ ਜੇ ਕੰਮ ਸਾਡੀਆਂ ਆਸ਼ਾ ਵਰਕਰਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ। ਸਰ, ਇਹ ਤਾਂ ਕੰਮ ਗਲਤ ਹੈ ਨਾ। ਤੇ ਇਦਾਂ ਦੀ ਸਰਕਾਰ ਦੇ ਫਿਰ ਤੁਸੀਂ ਆਪ ਦੇਖੋ, ਫਿਰ ਉਹ ਸੋਚ ਸਕਦੀ ਹੈ ਕਿ ਵੋਟ ਉਹਨੂੰ ਦਿੱਤੀ ਜਾਵੇ? ਇਹ ਆਮ ਆਦਮੀ ਦੀ ਸਰਕਾਰ ਕਹਿ ਕੇ ਆਮ ਆਦਮੀ ਲਈ ਸਰਕਾਰ ਰਹੀ ਨਹੀਂ ਨਾ ਸਰ। ਕਹਿੰਦੇ ਕੁਛ ਸੀ ਪਰ ਹੋ ਹੁਣ ਕੁਛ ਰਿਹਾ।
ਖਾਸ ਬਣ ਗਏ।
ਹੁਣ ਹੈ ਤਾਂ ਸਰ ਜਿਸ ਹਿਸਾਬ ਨਾਲ ਉਹ ਲੱਗਦੇ ਪਏ ਇਦਾਂ ਹੀ ਖਾਸ ਬਣ ਗਏ ਨਾ। ਇਹ ਤੇ ਇੱਕ ਗੁੰਡਿਆ ਰਾਜ ਜਿਸ ਹਿਸਾਬ ਨਾਲ ਹੋ ਜਾਂਦਾ ਨਾ ਕਿ ਤੁਸੀਂ ਬਾਹਰ ਨਹੀਂ ਨਿਕਲ ਸਕਦੇ, ਕੀ ਉਹਨਾਂ ਵਿਚਾਰੀਆਂ ਨੇ ਤੁਹਾਡੇ ਤੇ ਹਥਿਆਰ ਲੈ ਕੇ ਹਮਲਾ ਕਰਨਾ ਸੀ ਜਿਹੜਾ ਤੁਹਾਨੂੰ ਉਹਨਾਂ ਤੇ ਡਰ ਹੋਇਆ, ਜਿਹੜਾ ਤੁਸੀਂ ਉਹਨਾਂ ਨੂੰ ਅੰਦਰ ਬੰਦ ਕਰਦੇ ਪਏ ਹੋ? ਨਜ਼ਰਬੰਦ ਕਰਨ ਦਾ ਮਤਲਬ ਤਾਂ ਇਹੀ ਹੋ ਗਿਆ ਨਾ ਕਿ ਸਾਨੂੰ ਉਹ ਤੋਂ ਖਤਰਾ ਹੈ। ਉਹਨਾਂ ਤੋਂ ਕੀ ਖਤਰਾ? ਉਹ ਵਿਚਾਰੀਆਂ ਕੀ ਕਹਿੰਦੀਆਂ? ਉਹ ਤੁਹਾਨੂੰ ਇਹੀ ਕਹਿੰਦੀਆਂ ਕਿ ਪੱਚੀ ਸੌ ਰੁਪਈਆ ਸਾਡਾ ਲਾਇਆ ਹੋਇਆ ਕਿ ਸਾਡੀ ਤਨਖਾਹ ਵਧਾਓ। ਇਹਦੇ ਵਿੱਚ ਗਲਤ ਹੈ ਕਿ ਸਹੀ ਹੈ, ਤੁਸੀਂ ਆਪ ਜਾਣੀ ਜਾਣੋ ਸਾਰੇ। ਪੱਚੀ ਸੌ ਵਿੱਚ ਘਰ ਚਲਾਉਣਾ ਕਿੰਨਾ ਕੁ ਸੌਖਾ ਹੈ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ? ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਹੁਣ ਮਤਲਬ ਨਹੀਂ ਗਾਂਹ ਰੇਟ ਵੱਧਦੇ ਪਏ? ਇਸ ਕਰਕੇ ਸਾਨੂੰ ਸਾਨੂੰ ਤਾਂ ਇਸ ਤੋਂ ਅਸੀਂ ਅੱਜ ਇਸ ਕਰਕੇ ਤਾਂ ਪੁਤਲਾ ਫੂਕਦੇ ਪਏ ਆ ਕਿ ਸਾਡੀ ਵੀ ਸਰਕਾਰ, ਆਉਣ ਵਾਲੀ ਸਰਕਾਰ ਜੋ ਵੀ ਆਂਦੀ ਹੈ, ਉਹ ਇਸ ਚੀਜ਼ ਤੇ ਪੂਰਾ ਗੌਰ ਕਰੇ ਤਾਂ ਜੋ ਅੱਗੇ ਤੋਂ ਵੀ ਵੋਟਾਂ ਲੈਣ ਲਈ ਕੋਈ ਆਵੇ ਤਾਂ ਇਹ ਗੱਲ ਰੱਖ ਸਕੇ ਕਿ ਨਹੀਂ, ਅਸੀਂ ਤੁਹਾਡੇ ਲਈ ਕੁਝ ਕੀਤਾ ਹੈ।
ਇਹ ਤਾਂ ਝੂਠੇ ਸਰ ਵਾਅਦੇ ਹੁੰਦੇ ਆ ਕਿ ਜਿਹੜੇ ਹਰ ਵਾਰੀ ਸਾਨੂੰ ਦਿੱਤੇ ਜਾਂਦੇ ਆ ਕਿ ਤੁਹਾਡੇ ਬਾਰੇ ਸੋਚਾਂਗੇ, ਤੁਹਾਡੀਆਂ ਡਿਮਾਂਡਾਂ ਬਾਰੇ ਸੋਚਾਂਗੇ, ਤੇ ਪਰ ਕੁਛ ਵੀ ਨਹੀਂ ਇੱਦਾਂ ਦਾ ਕਰਦੇ।
ਦਿੱਤੇ ਜਾਂਦੇ ਆ।
ਸਰ ਦੇਖੋ, ਖਰਚੇ ਵੱਧ ਰਹੇ, ਮਹਿੰਗਾਈ ਵੱਧ ਰਹੀ, ਸਾਡੇ ਕੰਮ ਦੇ ਬਰਡਨ ਵੱਧ ਰਹੇ ਆ, ਪਰ ਸਾਡੀ ਸੈਲਰੀ ਸਾਨੂੰ ਉੱਥੇ ਹੀ ਰੱਖਿਆ ਗਿਆ ਵੈ। ਚੌਵੀ ਘੰਟੇ ਸਰਦੀ ਆ, ਗਰਮੀ ਆ, ਮੀਂਹ ਹਨੇਰੀ, ਜਦੋਂ ਮਰਜ਼ੀ ਫੋਨ ਆ ਜਾਣਾ ਵੈ, ਅਸੀਂ ਉਸੇ ਵੇਲੇ ਹੀ ਦੌੜਦੀਆਂ ਵੈ, ਤੇ ਪਰ ਸਾਡੇ ਬਾਰੇ ਸਰਕਾਰ ਕੁਛ ਨਹੀਂ ਸੋਚ ਰਹੀ।
ਜਦੋਂ ਮਰਜ਼ੀ ਫੋਨ ਆ ਜਾਣਾ।
ਘਰ ਦੇ ਹਾਲਾਤ ਕਿੱਦਾਂ ਨੇ ਜੀ ਤੁਹਾਡਾ? ਤੁਸੀਂ ਕਹਿ ਰਹੇ ਹੋ ਕਿ ਪੱਚੀ ਸੌ ਰੁਪਏ ਮਹੀਨਾ ਤੁਹਾਨੂੰ ਭੱਤਾ ਮਿਲਦਾ, ਵੇਜਸ ਮਿਲਦੀਆਂ ਨੇ, ਘਰ ਦੇ ਹਾਲਾਤ ਕਿਵੇਂ ਕੀ ਨੇ, ਕੌਣ ਕੌਣ ਹੈ, ਕਿਵੇਂ ਗੁਜ਼ਾਰਾ ਹੁੰਦਾ?
ਸਰ ਘਰ ਦੇ ਹਾਲਾਤ ਤੁਸੀਂ ਦੇਖ ਲਓ ਵੀ ਪੂਅਰ ਹੀ ਲੇਡੀਜ਼, ਅਸੀਂ ਸਾਰੀਆਂ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੀਆਂ ਵੈਂ, ਤੇ ਹਰ ਕੋਈ ਦੇਖੋ ਮਜਬੂਰੀ ਦੇ ਕਾਰਨ ਹੀ ਘਰੋਂ ਨਿਕਲਦਾ ਵੈ, ਖੁਸ਼ੀ ਨਾਲ ਤੇ ਕੋਈ ਵੀ ਨਹੀਂ ਨਿਕਲਦਾ। ਕੰਮ ਦੇ ਬਰਡਨ ਦੇ ਅਕੋਰਡਿੰਗ ਦੇਖਿਆ ਜਾਵੇ, ਸਾਡੀ ਸੈਲਰੀ ਦਾ ਵੀ ਥੋੜ੍ਹੀ ਆ, ਪੱਚੀ ਸੌ ਰੁਪਈਆ ਕੁਛ ਵੀ ਨਹੀਂ ਹੈਗਾ ਗਾ। ਮਜਬੂਰੀ ਬੰਦੇ ਨੂੰ ਮਜਬੂਰ ਕਰਦੀ ਆ ਬਾਹਰ ਜਾਣ ਤੇ। ਤੇ ਜੇ ਹੁਣ ਸਾਨੂੰ ਸਾਡੀ ਹੀ ਮਿਹਨਤ ਦਾ ਫਲ ਨਹੀਂ ਮਿਲਣਾ, ਤੇ ਇੱਦਾਂ ਦੀ ਸਰਕਾਰ ਤੇ ਤਾਂ ਦੇਖੋ ਲਾਹਨਤ ਹੀ ਆ।
ਇਹ ਸਨ ਆਸ਼ਾ ਵਰਕਰ ਜਿਹੜੀਆਂ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕ ਰਹੀਆਂ ਨੇ, ਕਿਉਂਕਿ ਇਹਨਾਂ ਇਹਨਾਂ ਵੱਲੋਂ ਦੋਸ਼ ਲਾਇਆ ਗਿਆ ਕਿ ਇਹਨਾਂ ਦੇ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ, ਸਰਕਾਰ ਲੀਡਰ ਇਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦੇ ਰਹੇ। ਭਾਵੇਂ ਕਿ ਲੋਕ ਸਭਾ ਚੋਣਾਂ ਆ ਗਈਆਂ ਨੇ, ਇਹ ਕਿਹਾ ਜਾਂਦਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਲੀਡਰ ਅਵੇਲੇਬਲ ਹੋ ਜਾਂਦੇ ਨੇ, ਲੋਕਾਂ ਦੇ ਘਰਾਂ ਤੱਕ ਪਹੁੰਚਦੇ ਨੇ, ਪਰ ਇਹਨਾਂ ਲਈ ਹਜੇ ਵੀ ਉਹ ਲੀਡਰ ਅਵੇਲੇਬਲ ਨਹੀਂ ਹੈਗੇ, ਇਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤਾਂ ਇਹ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਜਲੰਧਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਦਾ ਆਸ਼ਾ ਵਰਕਰਾਂ ਵੱਲੋਂ ਪੁਤਲਾ ਫੂਕਿਆ ਜਾ ਰਿਹਾ।